ਤੁਸੀਂ ਤੇ ਮੈਂ ਹਰਮਨਜੀਤ ਕੌਰ। 10 ਦਿਨ ਤੋਂ ਲਾਪਤਾ ਨੌਜਵਾਨ ਇਸ ਹਾਲਤ 'ਚ ਮਿਲਿਆ ਕਿ ਪੂਰੇ ਪਰਿਵਾਰ ਦੇ ਹੋਸ਼ ਉੜ ਗਏ। ਦਰਅਸਲ ਜਲੰਧਰ ਦਾ ਇਹ ਮਾਮਲਾ ਹੈ, ਜਿੱਥੇ 29 ਜੁਲਾਈ ਤੋਂ ਇੱਕ ਨੌਜਵਾਨ ਲਾਪਤਾ ਸੀ। ਪਰਿਵਾਰ ਦੇ ਵੱਲੋਂ ਲਗਾਤਾਰ ਉਸ ਨੂੰ ਲੱਭਿਆ ਜਾ ਰਿਹਾ ਸੀ, ਪਰ ਕੱਲ ਜਦੋਂ ਕੁਝ ਨੌਜਵਾਨ ਝਾੜੀਆਂ ਵਾਲੀ ਸਾਈਡ ਤੇ ਜਾਂਦੇ ਨੇ ਤਾਂ ਉੱਥੇ ਉਸ ਦੀ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਲਾਸ਼ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਰੌਲਾ ਪਾਇਆ ਗਿਆ, ਪੁਲਿਸ ਨੂੰ ਬੁਲਾਇਆ ਗਿਆ, ਜਿਸ ਦੀ ਪਹਿਚਾਣ ਹੋਈ ਤਾਂ ਨੌਜਵਾਨ ਸਾਹਮਣੇ ਆਇਆ। 20 ਸਾਲ ਦਾ ਬਾਦਲ ਸੋਨੀ ਨਾਮ ਦਾ ਇਹ ਨੌਜਵਾਨ ਸੀ ਜੋ 29 ਜੁਲਾਈ ਦਾ ਲਾਪਤਾ ਸੀ। ਪਰਿਵਾਰਕ ਮੈਂਬਰਾਂ ਮੁਤਾਬਕ ਸ਼ਾਮ ਦੇ ਸਮੇਂ ਇਹ ਨੌਜਵਾਨ ਘਰ ਤੋਂ ਜਾਂਦਾ ਹੈ, ਦੋ ਦੋਸਤਾਂ ਦੇ ਨਾਲ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦਾ ਫੋਨ ਵੀ ਬੰਦ ਆਉਂਦਾ ਹੈ। ਲਗਾਤਾਰ ਪਰਿਵਾਰ ਦੇ ਵੱਲੋਂ ਲੱਭਿਆ ਜਾ ਰਿਹਾ ਸੀ। ਫਗਵਾੜਾ ਗੇਟ ਦੇ ਵਿੱਚ ਇੱਕ ਦੁਕਾਨ ਤੇ ਇਹ 20 ਸਾਲ ਦਾ ਨੌਜਵਾਨ ਕੰਮ ਕਰਦਾ ਸੀ। ਪਰਿਵਾਰ ਵੱਲੋਂ ਲਗਾਤਾਰ ਇਸ ਨੂੰ ਲੱਭਿਆ ਜਾ ਰਿਹਾ ਸੀ, ਪਰੇਸ਼ਾਨੀ ਦੇ ਵਿੱਚ ਸੀ ਤੇ ਉਸ ਦੀ ਲਾਸ਼ ਅਜਿਹੀ ਹਾਲਤ ਦੇ ਵਿੱਚ ਮਿਲੀ ਕਿ ਪਰਿਵਾਰ ਦੇ ਹੋਸ਼ ਤੱਕ ਉੱਡ ਗਏ। ਪਰਿਵਾਰ ਵਾਲਿਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਜੋ ਹੈ ਇਸ ਮਾਮਲੇ ਦੀ ਜਾਂਚ ਕਰਨ ਲਈ ਕਿਹਾ ਹੈ। ਤੇ ਦੱਸ ਦਈਏ ਕਿ 20 ਸਾਲ ਦੇ ਬਾਦਲ ਸੋਨੀ ਵਜੋਂ ਇਹ ਨੌਜਵਾਨ ਦੀ ਪਹਿਚਾਣ ਹੋਈ ਹੈ, ਜੋ ਕਰੋਲ ਬਾਗ ਦੇ ਵਿੱਚ ਰਹਿੰਦਾ ਸੀ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨੌਜਵਾਨ ਘਰ ਤੋਂ ਸ਼ਾਮ ਦੇ ਸਮੇਂ ਗਿਆ ਸੀ, ਦੋ ਦੋਸਤ ਉਸ ਨੂੰ ਲੈਣ ਵਾਸਤੇ ਆਏ ਸੀ, ਜਿਸ ਤੋਂ ਬਾਅਦ ਨਾ ਤਾਂ ਉਹ ਵਾਪਸ ਆਇਆ ਤੇ ਨਾ ਹੀ ਉਸ ਦਾ ਫੋਨ ਲੱਗਾ ਤੇ ਲਗਾਤਾਰ ਉਸ ਨੂੰ ਲੱਭਿਆ ਜਾ ਰਿਹਾ ਸੀ, ਪਰ ਰੇਲਵੇ ਕਲੋਨੀ ਦੇ ਨਜ਼ਦੀਕ ਉਸ ਦੀ ਲਾਸ਼ ਬਰਾਮਦ ਹੋਈ ਹੈ। ਪਰਿਵਾਰ ਨੇ ਹੋਰ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ।
ਜੀ ਬਾਦਲ ਸੋਨੀ।
ਕੀ ਨਾਂ ਇਹਦਾ? ਬਾਦਲ ਸੋਨੀ।
ਹਾਂਜੀ।
ਕਿੰਨੇ ਦਿਨਾਂ ਦਾ ਗੁੰਮ ਹੈ?
ਇਹ 9 ਦਿਨ ਹੋ ਗਏ ਜੀ ਅੱਜ।
ਕੀ ਗੱਲ ਹੋਈ, ਕੀ ਘਰੋਂ ਕਿੱਦਾਂ ਨਿਕਲਿਆ ਸੀ ਕੁਛ?
ਘਰੋਂ ਕੁਛ ਨਹੀਂ ਨਿਕਲਿਆ, ਕੰਮ ਤੇ ਗਿਆ ਸੀ। ਰਾਤੀ ਮੇਰੇ ਘਰੇ ਆਇਆ, ਕਹਿੰਦਾ ਚਾਚਾ ਪੈਰੀ ਹੱਥ ਲਾਇਆ ਮੇਰੇ, ਕਹਿੰਦਾ ਮੈਂ ਘਰ ਛੱਡਿਓ।
ਹੂੰ
ਮੈਂ ਫਿਰ ਆਪਣੇ ਵੱਡੇ ਮੁੰਡੇ ਨੂੰ ਕਿਹਾ, ਮੈਂ ਕਿ ਜਾ ਘਰ ਛੱਡ ਕੇ ਆ।
ਹੂੰ
ਇਹ ਘਰੇ ਛੱਡਣ ਗਿਆ ਸਵੇਰੇ, ਕਹਿੰਦਾ ਮੁੰਡੇ ਨੂੰ ਕਹਿੰਦਾ ਸਵੇਰੇ ਕੰਮ ਤੇ ਜਾਣਾ ਮੈਂ, ਮੈਨੂੰ ਲੈ ਜਾ। ਕਹਿੰਦਾ ਠੀਕ ਆ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਲੱਗਾ ਤੇ ਮੇਰੇ ਵੱਡੇ ਜਵਾਈ ਦਾ ਫੋਨ ਆਇਆ ਤੇ ਕਹਿੰਦੇ ਚਾਚਾ ਆਪਣਾ ਬਾਦਲ ਨਹੀਂ ਮਿਲ ਰਿਹਾ ਹੈਗਾ।
ਹੂੰ ਹੂੰ
ਤੇ ਕਹਿੰਦਾ ਇੱਦਾਂ ਦਾ ਮੇਰੇ ਯਾਰ ਦੋਸਤ ਦਾ ਆਪਣਾ ਫੜੇ ਸੀ, ਕੰਪਲੇਂਟ ਲਿਖਾਈ ਹੈ, ਕਹਿੰਦੇ ਉਹਨਾਂ ਨੇ ਓਵਰਡੋਜ਼ ਲੈ ਲਈ ਹੈ ਕਿ 5-6 ਬੰਦੇ ਹੈਗੇ ਆ, ਕੋਈ ਇੱਕ ਪੁਲਿਸ ਵਾਲਾ ਨਾਲ ਹੈਗਾ, ਮੰਤਰੀ ਮੰਤਰੀ ਨਾ ਹੈਗਾ ਉਹਦਾ।
ਹੂੰ ਹੂੰ
ਤੇ ਉਹ ਓਵਰਡੋਜ਼ ਲੈ ਲਈ ਹੈ ਕਿ ਕੀ ਪਤਾ ਰਾਤ ਉਹਨੂੰ ਹੋਸ਼ ਆਇਆ ਨਹੀਂ ਆਇਆ ਤੇ ਉਹਨੂੰ ਸਿੱਟ ਗਏ ਕਿੱਥੇ, ਜਾਂ ਮਾਰ ਕੇ ਸਿੱਟਿਆ ਜਾਂ ਉਹਦੇ ਸਿੱਟ ਗਏ ਹੈਗੇ।
ਹੂੰ ਹੂੰ
ਇਹ ਗੱਲ ਹੋਈ।
ਤੁਹਾਡਾ ਕੀ ਨਾਮ ਤੁਹਾਡਾ?
ਮੇਰਾ ਨਾਮ ਮਨੋਜ।
ਮਨੋਜ ਕੁਮਾਰ।
ਹਾਂ, ਅਸੀਂ ਰਹਿੰਦੇ ਹੈਗੇ ਏਕਤਾ ਨਗਰ ਜੀ।
ਕਿੱਥੇ ਰਹਿੰਦੇ, ਕਿੱਥੇ ਤੁਸੀਂ? ਏਕਤਾ ਨਗਰ।
ਹਾਂਜੀ।
ਕੀ ਇਹ ਨਸ਼ਾ ਨੁਸ਼ਾ ਕਰਦਾ ਸੀ ਜਾਂ ਕੀ ਸੀਗਾ?
ਹਾਂਜੀ, ਨਸ਼ੇ ਕਰਦਾ ਸੀ।
ਹੋਰ ਕੁਛ?
ਹੋਰ ਕੁਛ ਨਹੀਂ ਜੀ, ਕੰਮ ਤੇ ਜਾਂਦਾ ਸੀ ਆਪਣਾ।
ਕੀ ਕੰਮ ਕਰਦਾ ਸੀ?
ਇਹ ਹਾਰਡਵੇਅਰ ਦੀ ਦੁਕਾਨ ਤੇ ਕੰਮ ਕਰਦਾ ਸੀ।
ਤੇ ਉਹਨਾਂ ਨੇ ਵੀ ਇਤਲਾਹ ਦਿੱਤੀ ਤੁਹਾਨੂੰ?
ਹਾਂਜੀ, ਉਹਨਾਂ ਨੇ ਕਿਹਾ ਵੀ ਕਹਿੰਦਾ 2-3 ਦਿਨ ਹੋ ਗਏ ਤੁਹਾਡਾ ਮੁੰਡਾ ਕੰਮ ਤੇ ਨਹੀਂ ਆ ਰਿਹਾ ਤੇ ਆਪਣਾ ਅਸੀਂ ਪਤਾ ਕਰਨ ਦੇ ਫੋਨ ਇਹਦਾ ਬੰਦ ਆ ਰਿਹਾ ਹੈਗਾ, ਫੋਨ ਵੀ ਨਹੀਂ ਹੈਗਾ ਇਹਦੇ ਕੋਲ।
ਹਾਰਡ ਹੂੰ ਹੂੰ ਹੂੰ
ਹਾਂ, ਫੋਨ ਵੀ ਜਿਹੜੇ ਨਾਲ ਦੇ ਬੰਦੇ ਸੀ ਉਹਨਾਂ ਨੇ ਰੱਖ ਲਿਆ ਹੋਣਾ ਮੈਂ ਕਿਹਾ।
ਹੂੰ ਹੂੰ।
ਹਾਂਜੀ।
ਤੇ ਮਤਲਬ ਕਿ ਹੋਰ ਇਹਦੇ ਰਿਲੇਟਿਵ ਕੋਈ ਇਹ ਹੋਰ ਕੌਣ ਕੌਣ ਰਹਿੰਦਾ ਤੇ ਘਰ 'ਚ ਤੇ?
ਮੇਰਾ ਬ੍ਰਦਰ ਹੈਗਾ ਹੈ, ਹਾਂਜੀ, ਤੇ ਉਹਨਾਂ ਦੀ ਚਾਚੀ ਜੀ, ਉਹਨਾਂ ਦੇ ਮਾਤਾ ਜੀ ਉਹਦੇ।
ਅੱਛਾ। ਮਦਰ ਵੀ ਹੈਗੇ ਆ?
ਹਾਂਜੀ, ਮਦਰ ਨਹੀਂ ਹੈਗੇ, ਮਦਰ ਘਰੇ ਹੈਗੇ।
ਅੱਛਾ। ਅੱਛਾ, ਕੀ ਹੋਇਆ ਤੁਹਾਨੂੰ? ਕੀ ਲੱਗਦਾ ਤੁਹਾਨੂੰ ਕੀ ਹੋਇਆ? ਤੁਹਾਡੇ ਬ੍ਰਦਰ ਦੀ ਡੈਥ ਹੋਈ ਹੈ।
ਕੁਛ ਨਹੀਂ, ਸਵੇਰੇ ਆਪਣਾ 10 ਵਜੇ ਕੰਮ 'ਤੇ ਨਿਕਲਿਆ ਸੀਗਾ, ਡੱਬੇ ਡੁੱਬੇ ਲੈ ਕੇ ਗਿਆ ਸੀ, ਟਿਫਨ ਵਗੈਰਾ, ਅਤੇ ਉਹਦੇ ਬਾਅਦ ਫੋਨ ਬੰਦ ਹੋ ਗਿਆ ਉਹਦਾ।
ਹੂੰ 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 ਹੂੰ
ਫੋਨ ਬੰਦ ਆ ਰਿਹਾ ਸੀਗਾ। ਫਿਰ ਆਪਾਂ ਲੱਭਣ ਗਏ ਉਹਨੂੰ, ਲੱਭੇ ਲੱਭੇ ਯਾਰ ਦੋਸਤ ਤੋਂ ਪੁੱਛਿਆ, ਕਿਸੇ ਨੂੰ ਪਤਾ ਨਹੀਂ ਲੱਗਾ। ਫਿਰ ਐਤਵਾਰ ਨੂੰ ਆਪਾਂ ਹਾਰ ਪਿੱਟ ਕੇ ਆਪਣਾ ਉਹ ਕੀ ਕਹਿੰਦੇ ਹੈਗੇ ਪਰਚਾ ਕਰਾਇਆ, ਜੋ ਵੀ ਕੇਸ ਵਗੈਰਾ ਕਰਾਇਆ ਮਿਸਿੰਗ ਵਗੈਰਾ ਦਾ।
ਹੂੰ ਹੂੰ
ਫਿਰ ਉੱਥੋਂ ਉਹਨਾਂ ਨੇ ਕੁਛ ਕਾਰਵਾਈ ਜਲਦੀ ਕੀਤੀ ਨਹੀਂ, ਉਹ ਲਿਖ ਕੇ ਰੱਖਤਾ ਹੈਗਾ ਬਸ, ਮਤਲਬ ਉਹ ਵੀ ਨਹੀਂ ਪੂਰਾ ਕੀਤਾ ਉਹਨਾਂ ਨੇ।
ਹੂੰ ਹੂੰ ਹੂੰ।
ਮਤਲਬ ਪ੍ਰੈਸ਼ਰ ਪ੍ਰੂਸ਼ਰ ਪਾਇਆ, ਆਪਾਂ ਹੀ ਲੱਭ ਰਹੇ ਫਿਰਦੇ ਸੀਗੇ, ਆਪਾਂ ਹੀ ਬੰਦਿਆਂ ਦਾ ਪਤਾ ਕੀਤਾ, ਉਹਨਾਂ ਨੂੰ ਬੰਦਿਆਂ ਦਾ ਵੀ ਨਾਂ ਦੱਸਿਆ।
ਕਿਹੜਾ ਬੰਦਾ, ਕਿਹਦਾ ਨਾਮ ਦੱਸਿਆ?
ਬੰਦੇ ਬੰਦੇ ਆਪਾਂ ਤਿੰਨ ਬੰਦੇ ਸਾਨੂੰ ਪਤਾ ਲੱਗੇ ਹੈਗੇ ਨਾਲ ਸੀਗੇ ਇਹਨਾਂ ਦੇ ਲਾਸਟ ਟਾਈਮ।
ਕੀ ਨਾਂ ਉਹਨਾਂ ਦਾ?
ਇੱਕ ਦਾ ਨਾਮ ਹੈਗਾ ਮੰਤਰੀ, ਜਿਹੜਾ ਫੋਰ ਗ੍ਰੇਡ ਦਾ ਮੁਲਾਜ਼ਮ ਹੈਗਾ ਆ, ਪੁਲਿਸ ਲਾਈਨ 'ਚ ਹੈਗਾ ਆ।
ਹੂੰ। ਅੱਛਾ।
ਇੱਕ ਹੈਗਾ ਆਪਣਾ ਅਵੀ ਮਲਹੋਤਰਾ ਹੈਗਾ, ਸ਼ਰਮਾ ਹੈਗਾ, ਆਪਣਾ ਭਰਤ ਨਗਰ 'ਚ ਹੀ ਰਹਿੰਦਾ ਹੈਗਾ, ਵੈਸਟ 'ਚ 1 ਨੰਬਰ ਗਲੀ 'ਚ।
ਅੱਛਾ। ਹੂੰ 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 ਹੂੰ।
ਔਰ ਇੱਕ ਹੈਗਾ ਨੰਨੂ ਮਲਹੋਤਰਾ, ਉਹ ਸੀਗਾ ਨਾਲ, ਤਿੰਨ ਬੰਦੇ ਨਾਲ ਸੀਗੇ ਅਤੇ ਉਹ ਘਰ ਹੀ ਹੈਗੇ ਆ।
ਅੱਛਾ। ਉਹ ਹੈਗੇ ਘਰ ਕੇ?
ਉਹਨਾਂ ਤੋਂ ਪਤਾ ਕੀਤਾ, ਉਹਨਾਂ ਨੂੰ ਪੁਲਿਸ ਨੇ ਚੱਕਿਆ ਅਤੇ ਪੁਲਿਸ ਨੇ ਵੀ ਉਹਨਾਂ ਨੂੰ ਛੱਡਤਾ ਹੈਗਾ ਆ।
ਰਿਕਾਰਡਿੰਗ ਵੀ ਹੈਗੀ ਆ।
ਸਭ ਕੁਝ ਹੈਗਾ, ਰਿਕਾਰਡਿੰਗ ਵਗੈਰਾ ਸਭ ਕੁਝ ਹੈਗੀ ਸਾਡੇ ਕੋਲ।
ਠੀਕ ਹੈ।
ਆਪਾਂ ਬਿਆਨ ਲਿੱਤਾ ਮੁੰਡੇ ਦਾ, ਉਹਨੇ ਖੁਦ ਦੱਸਿਆ ਹੈਗਾ ਕਿ ਸਾਡਾ ਆਪਾਂ ਉਹਦੇ ਨਾਲ ਹੀ ਸੀਗੇ ਅਤੇ ਕੀ ਮੰਤਰੀ ਵੀ ਨਾਲ ਸੀਗਾ, ਸਾਰੇ ਨਾਲ ਸੀਗੇ। ਉਹਨਾਂ ਨੇ ਕੀ ਕੀਤਾ, ਉਹ ਨਾਲ ਲੈ ਕੇ ਗਏ ਇਹਨੂੰ, ਬਾਦਲ ਨੂੰ ਨਾਲ ਲੈ ਕੇ ਗਏ,
ਰਿਕਾਰਡਿੰਗ ਤੱਕ ਹੈਗੀ ਉਹਨਾਂ ਦੀ।
ਮਤਲਬ ਕਿ ਉਹਨਾਂ ਨੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਉਹ ਤੋਂ ਬਾਅਦ ਛੱਡ ਦਿੱਤਾ, ਇਨਕੁਆਇਰੀ ਕਰਕੇ ਛੱਡ ਦਿੱਤਾ।
ਛੱਡਤਾ ਛੱਡਤਾ, ਇਨਕੁਆਰੀ ਇਨਕੂਰੀ ਕੀਤੀ ਨਹੀਂ ਕੁਛ ਵੀ।
ਠੀਕ।
ਆਪਾਂ ਫੜ ਫੜ ਕੇ ਬੰਦੇ ਦੇ ਰਹੇ ਇਹਨਾਂ ਨੂੰ। ਘਰ ਵੀ ਆਪਾਂ ਦੱਸਿਆ ਹੈਗਾ ਅਤੇ ਸਾਰੇ ਬੰਦਿਆਂ ਦਾ ਨਾਂ ਵੀ ਆਪਾਂ ਦੱਸਿਆ, ਫੋਨ ਨੰਬਰ ਵੀ ਆਪਾਂ ਅਰੇਂਜ ਕਰਕੇ ਦਿੱਤਾ ਹੈਗਾ, ਸਭ ਕੁਝ ਕੀਤਾ ਆਪਾਂ, ਕੋਈ ਸਾਡੀ ਕਾਰਵਾਈ ਨਹੀਂ ਹੋ ਰਹੀ ਆ।
ਹੂੰ ਹੂੰ ਹੂੰ।
ਇਹ ਸਾਨੂੰ ਇਤਲਾਹ ਮਿਲੀ ਆ ਜੀ ਅੱਜ ਇੱਥੇ ਕਿ ਬੋਡੀ ਮਿਲੀ ਆ, ਤੇ ਬੋਡੀ ਨੂੰ ਅਸੀਂ ਦੇਖਿਆ ਵੀ ਉਹ ਉਹਦੇ ਹੁਣ ਕੋਈ ਬੇਪਛਾਣ ਹੈਗੀ ਆ, ਹੱਡੀਆਂ ਹੀ ਰਹਿ ਗਈਆਂ।
ਅੱਛਾ। ਹੂੰ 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 ਹੂੰ
8-9 ਦਿਨ ਦਾ ਹੋ ਗਿਆ ਦੱਸਦਿਆਂ ਨੂੰ ਇਹਨਾਂ ਨੂੰ ਵੀ 8-9 ਦਿਨਾਂ ਤੋਂ ਗਾਇਬ ਸੀਗਾ, ਲਾਪਤਾ ਸੀਗਾ।
ਹੂੰ ਹੂੰ
ਤੇ ਅੱਜ ਇਹਦਾ ਹੁਣ ਇੱਥੇ ਇਹਨਾਂ ਦੇ ਪਰਿਵਾਰਕ ਮੈਂਬਰ ਹੈਗੇ ਆ, ਇਹਦੀ ਬੋਡੀ ਜਿੱਦਾਂ ਦੀ ਵੀ ਹੈਗੀ ਆ, ਇਹਨਾਂ ਨੂੰ ਲਿਜਾ ਕੇ ਤੇ ਆਪਾਂ ਸਿਵਲ ਹਸਪਤਾਲ ਪੋਸਟਮਾਰਟਮ ਕਰਾਵਾਂਗੇ।
ਹੂੰ ਹੂੰ। ਕੀ ਸ਼ੁਭ ਨਾਮ ਆਪਣਾ?
ASI Balwinder Singh.
Balwinder ਜੀ।
ਹਾਂਜੀ,
ਤੁਹਾਨੂੰ ਵੈਸੇ ਇਨਫੋਰਮੇਸ਼ਨ ਕਿਹਨੇ ਦਿੱਤੀ? ਪਰਿਵਾਰ ਵੱਲੋਂ ਮਿਲੀ ਜਾਂ ਕਿੱਥੇ ਬਾਹਰੋਂ ਕਿਸੇ ਨੇ ਦਿੱਤੀ ਕਿਸੇ ਨੇ?
ਮੈਨੂੰ ਤਾਂ ਫੋਨ ਹੀ ਆਇਆ ਜੀ, ਮੈਂ ਥਾਣੇ ਬੈਠਾ ਸੀ।
ਪਰਿਵਾਰ ਤੋਂ।
ਹਾਂਜੀ, ਪਰਿਵਾਰ ਤੋਂ ਹੀ।
ਠੀਕ। ਤੁਹਾਨੂੰ ਅਨਿਲ ਜੀ, ਤੁਹਾਨੂੰ ਮਨੋਜ ਜੀ ਕਿੰਨੇ ਦੱਸਿਆ ਤੁਹਾਨੂੰ?
ਮੇਰੇ ਛੋਟੇ ਜਵਾਈ ਨੇ ਦੱਸਿਆ ਜੀ।
ਉਹਨੂੰ ਕਿੱਦਾਂ ਪਤਾ ਲੱਗਾ? ਉਹ ਉੱਧਰ ਕੀ ਕਰਨ ਆਇਆ?
ਉਹਦੇ ਘਰੇ ਪਲੰਬਰ ਕੰਮ ਕਰਦੇ, ਉਹ ਉਹਦੇ ਪਲੰਬਰ ਦੇ ਜਿਹੜੇ ਲੇਬਰ ਉੱਥੇ ਪੰਗ ਪੁੰਗ ਇੱਥੇ ਮਲਣ ਆਏ ਹੋਣੇ, ਉਹਨਾਂ ਨੇ ਦੱਸਿਆ ਜੀ।
DainikSavera TV ਦੇਖ ਰਹੇ ਹੋ ਤੁਸੀਂ।